ਇਸ ਦੁਸ਼ਹਿਰੇ ਤੇ ਦੀਵਾਲੀ ਤੇ ਹੋ ਜਾਓ ਸਾਵਧਾਨ, ਨਹੀਂ ਵਰਤੀ ਸਾਵਧਾਨੀ ਤਾਂ ਸਾਰੀ ਉਮਰ ਰਹੋਗੇ ਪਰੇਸ਼ਾਨ। ਜੀ ਹਾਂ, ਦੁਸ਼ਹਿਰਾ ਤੇ ਦੀਵਾਲੀ ਦੇ ਤਿਉਹਾਰ ਆ ਰਹੇ ਨੇ। ਇਹ ਤਿਉਹਾਰ ਜਿੰਨੀ ਖੁਸ਼ੀਆਂ ਤੇ ਚਾਅ ਆਪਣੇ ਨਾਲ ਲੈ ਕੇ ਆਉਂਦੇ ਨੇ, ਓਨਾ ਹੀ ਕਈ ਲੋਕਾਂ ਦੇ ਲਈ ਇਹ ਨਾ ਚਾਹੁੰਦੇ ਹੋਏ ਵੀ ਦੁੱਖਾਂ ਦਾ ਕਾਰਨ ਬਣ ਜਾਂਦੇ ਨੇ। ਜੀ ਹਾਂ, ਸਾਨੂੰ ਗਲਤ ਨਾ ਸਮਝੋ, ਕਿਵੇਂ ਬਣ ਜਾਂਦੇ ਹਨ ਇਹ ਸਾਰਿਆਂ ਦੇ ਵਾਸਤੇ ਪਰੇਸ਼ਾਨੀ, ਆਓ ਤੁਹਾਨੂੰ ਦੱਸਦੇ ਹਾਂ। ਦੁਸਹਿਰੇ ਤੇ ਦੀਵਾਲੀ ਤੇ ਅਕਸਰ ਆਨਲਾਈਨ ਕਈ ਸੇਲਜ਼ ਲੱਗਦੀਆਂ ਨੇ, ਜਿਸ ਦੇ ਵਿੱਚ ਭਾਰੀ ਡਿਸਕਾਊਂਟ ਦੀਆਂ ਐਡਸ ਵੀ ਦਿਖਾਈਆਂ ਜਾਂਦੀਆਂ ਨੇ। ਪਰ ਇਹੀ ਆਨਲਾਈਨ ਐਡਸ ਦੀ ਮਸ਼ਹੂਰੀ ਤੋਂ ਪ੍ਰਭਾਵਿਤ ਹੋ ਕੇ ਕਈ ਲੋਕ ਉਹਨਾਂ ਲਿੰਕਸ ਦੇ ਉੱਪਰ ਕਲਿੱਕ ਕਰ ਬੈਠਦੇ ਨੇ, ਜਿਸ ਕਰਕੇ ਉਹਨਾਂ ਨੂੰ ਆਪਣੇ ਬੈਂਕ ਖਾਤਿਆਂ ਦੇ ਵਿੱਚ ਪੈਸਿਆਂ ਤੋਂ ਹੱਥ ਵੀ ਧੋਣੇ ਪੈ ਜਾਂਦੇ ਨੇ। ਅਕਸਰ ਸਾਈਬਰ ਠੱਗ ਤੁਹਾਡੇ ਮੋਬਾਈਲ ਨੰਬਰ ਦੇ ਉੱਪਰ ਜਾਅਲੀ ਆਨਲਾਈਨ ਮੈਸੇਜ ਭੇਜਦੇ ਨੇ, ਜਿਸ ਵਿੱਚ ਲਿਖਿਆ ਹੁੰਦਾ ਹੈ ਕਿ ਦਸ ਹਜ਼ਾਰ ਦੀ ਚੀਜ਼ ਨੂੰ ਦੋ ਹਜ਼ਾਰ ਰੁਪਏ ਦੇ ਵਿੱਚ ਪਾਉਣ ਦੇ ਵਾਸਤੇ ਇਸ ਲਿੰਕ ਦੇ ਉੱਪਰ ਕਲਿੱਕ ਕਰੋ ਤੇ ਕੁਝ ਜਾਣਕਾਰੀ ਸਾਂਝੀ ਕਰੋ। ਕਈ ਸੂਝਵਾਨ ਲੋਕ ਇਹਨਾਂ ਧੋਖੇਬਾਜ਼ੀਆਂ ਤੋਂ ਚੁਕੰਨੇ ਹੋ ਜਾਂਦੇ ਨੇ ਤੇ ਇਹਨਾਂ ਲਿੰਕਾਂ ਨੂੰ ਕਲਿੱਕ ਹੀ ਨਹੀਂ ਕਰਦੇ ਤੇ ਨਾ ਹੀ ਕੋਈ ਜਾਣਕਾਰੀ ਸ਼ੇਅਰ ਕਰਦੇ ਨੇ। ਪਰ ਕੁਝ ਮਹਾਨ ਸ਼ਖਸੀਅਤਾਂ ਲਾਲਚ ਵਿੱਚ ਅੰਨ੍ਹੇ ਹੋ ਕੇ ਇਹਨਾਂ ਲਿੰਕਾਂ ਦੇ ਉੱਪਰ ਕਲਿੱਕ ਵੀ ਕਰਦੇ ਨੇ ਤੇ ਜਾਣਕਾਰੀ ਵੀ ਸਾਂਝੀ ਕਰ ਬੈਠਦੇ ਨੇ, ਜਿਸ ਨਾਲ ਅੱਸੀ ਪ੍ਰਤੀਸ਼ਤ ਡਿਸਕਾਊਂਟ ਤਾਂ ਬੜੀ ਦੂਰ ਦੀ ਗੱਲ ਹੈ, ਸਾਈਬਰ ਠੱਗ ਇਹਨਾਂ ਦੇ ਖਾਤਿਆਂ ਦੇ ਵਿੱਚ ਅੱਸੀ ਰੁਪਏ ਵੀ ਨਹੀਂ ਛੱਡਦੇ ਤੇ ਸਿਵਾਏ ਪਛਤਾਵੇ ਦੇ ਇਹਨਾਂ ਦੇ ਪੱਲੇ ਕੱਖ ਨਹੀਂ ਰਹਿ ਜਾਂਦਾ। ਜੇਕਰ ਤੁਸੀਂ ਵੀ ਦੁਸ਼ਹਿਰਾ ਤੇ ਦੀਵਾਲੀ ਵਰਗੇ ਪਾਵਨ ਤਿਉਹਾਰ ਖੁਸ਼ੀਆਂ ਤੇ ਚਾਵਾਂ ਦੇ ਨਾਲ ਮਨਾਉਣਾ ਚਾਹੁੰਦੇ ਹੋ, ਤਾਂ ਇਹੋ ਜਿਹੇ ਲਿੰਕਾਂ ਦੇ ਉੱਪਰ ਕਲਿੱਕ ਕਰਨ ਤੋਂ ਬਚੋ ਤੇ ਤਿਉਹਾਰਾਂ ਦਾ ਆਨੰਦ ਮਾਣੋ। ਪਰ ਫਿਰ ਵੀ ਜੇਕਰ ਤੁਸੀਂ ਇਸ ਤਰ੍ਹਾਂ ਦੀ ਠੱਗੀ ਦਾ ਸ਼ਿਕਾਰ ਹੋ ਜਾਂਦੇ ਹੋ, ਤਾਂ ਪੰਜਾਬ ਪੁਲਿਸ ਦੇ ਉੱਨੀ ਸੌ ਤੀਹ ਨੰਬਰ ਦੇ ਉੱਪਰ ਕਾਲ ਕਰਕੇ ਇਸ ਸੰਬੰਧੀ ਜਾਣਕਾਰੀ ਸਾਂਝੀ ਕਰ ਸਕਦੇ ਹੋ, ਤਾਂ ਜੋ ਪੰਜਾਬ ਪੁਲਿਸ ਤੁਹਾਡੀ ਹਰ ਸੰਭਵ ਮਦਦ ਕਰ ਸਕੇ। ਇਸ ਲਈ ਸਾਵਧਾਨ ਰਹੋ, ਸਤਰਕ ਰਹੋ ਤੇ ਖੁਸ਼ ਰਹੋ।